ਬੜੀ ਬ੍ਰੇਕ ਲੱਗੀ, ਕੀ ਕਾਰਨ ਕੀ ਰਹਿ ਗਿਆ ਪਹਿਲਾਂ ਤਾਂ ਬ੍ਰੇਕ ਦਾ? ਪਹਿਲਾਂ ਤਾਂ ਇਹ ਦੱਸੋ ਜੀ।
ਕੋਈ ਮੈਨੂੰ ਬ੍ਰੇਕ ਦਾ ਨਹੀਂ, ਬ੍ਰੇਕ ਭਾਜੀ Song ਮੈਂ ਬਹੁਤ ਕਰਦਾ ਰਹਿੰਦਾ ਵਾਂ।
ਜੀ।
ਅੱਜ ਕੱਲ ਟਾਈਮ ਚੇਂਜ ਹੋ ਗਿਆ ਵਾ। ਤੇਰਾ ਏ ਵਿਛੋੜਾ ਸਾਥੋਂ ਸਹਿ ਨਹੀਂਓ ਹੁੰਦਾ, ਤੋੜਦਾ ਏ ਦਿਲ ਤੂੰ ਵੀ ਜਾਣ ਜਾਣ ਕੇ, ਤੈਨੂੰ ਪਤਾ ਤੇਰੇ ਬਿਨਾਂ ਰਹਿ ਵੀ ਨਹੀਂ ਹੁੰਦਾ। ਤਾਂ ਵੀ ਮਰ ਮਰ ਕੇ ਭਾਜੀ Song ਮੈਂ ਬਹੁਤ ਕੀਤੇ ਆ। Song ਤੇ ਮੈਂ ਸ਼ਾਇਦ ਗਿਣਨ ਲੱਗ ਪਾਂ ਤੇ ਮੈਨੂੰ ਆਪ ਨਹੀਂ ਪਤਾ ਮੈਂ ਕਿੰਨੇ ਕੁ ਗਾਣੇ ਗਾਤੇ ਆ।
ਕੀ ਲੱਗਦਾ ਮਨਪ੍ਰੀਤ ਜੀ ਕਿ ਜਿਸ ਤਰ੍ਹਾਂ ਤੁਹਾਡਾ ਟੱਚ ਹਮੇਸ਼ਾ ਹੀ ਸੈਡ ਟੱਚ ਰਿਹਾ, ਕੀ ਲੱਗਦਾ ਕਿ ਇਸ ਕਰਕੇ ਥੋੜਾ ਜਿਹਾ ਪਹਿਚਾਣ ਚ ਪਿੱਛੇ ਹੋ ਗਏ, ਕਿਉਂਕਿ ਅੱਜ ਕੱਲ੍ਹ ਲੋਕ ਬੀਟ ਲਾਈ ਤੇ ਚੱਲ ਪਏ, ਮਤਲਬ ਬਹੁਤ ਸਾਰੇ ਸਿੰਗਰਸ।
ਹਾਂਜੀ ਹਾਂ, ਇਹ ਵੀ ਕਹਿ ਸਕਦੇ ਕਿਉਂਕਿ ਆਪਾਂ ਜਦੋਂ ਮੈਨੂੰ ਅੱਜ ਵੀ ਮੈਸੇਜ ਜਿਹੜੇ ਆਉਂਦੇ ਆ ਨਾ ਰੋਮਾਂਟਿਕ ਦੇ ਹੀ ਆਉਂਦੇ ਆ ਮੇਰੇ ਸਰੋਤੇ ਮੈਨੂੰ।
ਹੂੰ
ਮੈਂ ਜਦੋਂ ਕੋਈ ਬੀਟ ਗਾਣਾ ਕੱਢਦਾ, ਉਹ ਕਹਿੰਦੇ ਨਹੀਂ ਤੇਰਾ ਸੈਡ ਹੀ ਚੱਲਣਾ ਯਾਰ, ਪਰ ਮੈਨੂੰ ਹੁੰਦਾ ਮੈਂ ਨਹੀਂ ਬੀਟ ਚਲਾਉਣਾ।
ਹੂੰ ਹੂੰ। ਪੰਜਾਬੀ ਇੰਡਸਟਰੀ ਵਿੱਚ ਅਕਸਰ ਹੀ ਬਹੁਤ ਸਾਰੇ ਇਸ ਤਰ੍ਹਾਂ ਦੇ ਸਿੰਗਰ ਨੇ ਜੋ ਕਿ ਆਪਣੀ ਆਵਾਜ਼ ਦੇ ਨਾਲ ਲੋਕਾਂ ਦਾ ਮਨ ਮੋਹ ਲੈਂਦੇ ਨੇ। ਇਸ ਤਰ੍ਹਾਂ ਦਾ ਹੀ ਨਾਮ ਹੈ ਮਨਪ੍ਰੀਤ ਸੰਧੂ ਦਾ, ਜੋ ਕਿ ਲੰਮੇ ਚਿਰ ਤੋਂ ਫੀਲਡ ਚੋਂ ਬਾਹਰ ਸੀ, ਲੇਕਿਨ ਜਿਸ ਤਰ੍ਹਾਂ ਹੀ ਉਹਨਾਂ ਦਾ ਗਾਣਾ ਆਇਆ, ਉਹਨਾਂ ਦੇ ਚਾਹਣ ਵਾਲਿਆਂ ਦਾ ਤਾਂਤਾ ਲੱਗ ਗਿਆ ਤੇ ਬਹੁਤ ਸਾਰਾ ਪਿਆਰ ਜਿਹੜਾ ਹੈ ਉਹਨਾਂ ਦੇ ਗਾਣੇ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਮਨਪ੍ਰੀਤ ਸੰਧੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਸ ਤਰ੍ਹਾਂ ਮੈਂ ਕਿਹਾ ਕਿ ਪੰਜਾਬੀ ਇੰਡਸਟਰੀ ਬਹੁਤ ਸੋਹਣੇ ਸਿੰਗਰ ਨੇ, ਤੁਹਾਡਾ ਵੀ ਨਾਮ ਉਹਨਾਂ ਦੇ ਵਿੱਚ, ਬੜੀ ਬ੍ਰੇਕ ਲੱਗੀ, ਕੀ ਕਾਰਨ ਕੀ ਰਹਿ ਗਿਆ ਪਹਿਲਾਂ ਤਾਂ ਬ੍ਰੇਕ ਦਾ?
ਹਾਂਜੀ,
ਪਹਿਲਾਂ ਤਾਂ ਇਹ ਦੱਸੋ ਜੀ।
ਨਹੀਂ ਕੋਈ <laughs> ਮੈਨੂੰ ਬ੍ਰੇਕ ਦਾ ਨਹੀਂ, ਬ੍ਰੇਕ ਭਾਜੀ Song ਮੈਂ ਬਹੁਤ ਕਰਦਾ ਰਹਿੰਦਾ ਵਾਂ।
ਜੀ।
ਅੱਜ ਕੱਲ੍ਹ ਟਾਈਮ ਚੇਂਜ ਹੋ ਗਿਆ ਵਾ, ਕਿਉਂਕਿ ਪਹਿਲਾਂ ਸੀ ਆਪਾਂ ਜਦੋਂ ਕੋਈ ਵੀ Song ਆਉਂਦਾ ਸੀ, ਜਦੋਂ ਸਾਡੇ ਵੇਲੇ ਦਾ, ਮੰਨ ਲਓ ਜਦੋਂ ਮੇਰਾ ਲਿਖਿਆ ਕਿਤਾਬਾਂ ਉੱਤੇ ਨਾਂ ਆਇਆ, ਤੇ ਉਦੋਂ ਸੀ ਚੈਨਲ ਦਾ ਯੁੱਗ।
ਹੂੰ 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 ਹਾਂ।
ਜਦੋਂ ਚੈਨਲ ਤੇ Song ਆਉਣਾ ਤੇ ਸਾਰੇ ਜਣੇ ਘਰ 'ਚ ਬੈਠੇ ਹੋਣਾ ਬਈ ਗਾਣਾ ਆ ਗਿਆ, ਨਵਾਂ ਆ ਗਿਆ। ਹੁਣ ਸਿਸਟਮ ਚੇਂਜ ਹੋ ਗਿਆ, ਗਾਣੇ ਆ ਰਹੇ ਆ, ਗਾਣੇ ਨਹੀਂ ਰੁਕੇ, ਗਾਣੇ ਆ ਰਹੇ ਆ, ਸਿਰਫ ਉਹ ਕਿੱਦਾਂ ਲੋਕ ਸੁਣਦੇ ਆ, ਕਿਉਂਕਿ ਅੱਜ ਕੱਲ੍ਹ ਹਰ ਮੋਬਾਈਲ ਤੇ ਆ, ਕਿਉਂਕਿ ਅੱਜ ਕੱਲ੍ਹ Song ਇੰਨੇ ਆ ਰਹੇ ਆ, ਪੂਰਾ ਵਰਲਡ ਤੇ ਆਪਾਂ ਫੋਨ 'ਚ ਚੱਕੀ ਫਿਰਦੇ ਆ।
ਹੂੰ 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 ਹੂੰ
ਕੋਈ ਗਾਣਾ ਰਿਲੀਜ਼ ਹੋ ਗਿਆ, ਉਹ ਲੋਕਾਂ ਤੱਕ ਨਹੀਂ ਪਹੁੰਚਦਾ।
ਹੂੰ
ਆਹ ਚੀਜ਼ ਆ ਭਾਜੀ। Song ਮੈਂ ਬਹੁਤ ਕੀਤੇ ਆ, Song ਤੇ ਮੈਂ ਸ਼ਾਇਦ ਗਿਣਨ ਲੱਗ ਪਾਂ ਤੇ ਮੈਨੂੰ ਆਪ ਨਹੀਂ ਪਤਾ ਮੈਂ ਕਿੰਨੇ ਕੁ ਗਾਣੇ ਗਾਤੇ ਆ।
ਹੂੰ। ਅਕਸਰ ਹੀ ਸਿੰਗਰ ਜਿਹੜੇ ਨੇ ਉਹ ਆਪਣੀ ਆਵਾਜ਼ ਕਰਕੇ ਜਾਣੇ ਜਾਂਦੇ। ਤੁਹਾਡਾ ਜਿਸ ਤਰ੍ਹਾਂ ਤੁਸੀਂ ਆਪਣਾ ਗਾਣਾ ਦੱਸਿਆ, ਲਿਖਿਆ ਕਿਤਾਬਾਂ ਵਿੱਚ ਨਾ, ਇਹ ਤੋਂ ਤੁਹਾਡੀ ਪਹਿਚਾਣ ਬਹੁਤ ਇੱਕਦਮ ਹੀ ਬਿਲਡ ਹੋਈ, ਲੇਕਿਨ ਉਹ ਨਾਮ ਥੋੜਾ ਥੋੜਾ ਘਟਦਾ ਹੋਇਆ ਨਜ਼ਰ ਆਇਆ।
ਹਾਂਜੀ,
ਨੋ ਡਾਊਟ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਦੂਸਰੇ ਟੀਵੀ ਮੀਡੀਆ ਪਿੱਛੇ ਹੁੰਦਾ ਹੋਇਆ ਨਜ਼ਰ ਆਇਆ, ਲੇਕਿਨ ਕਿਉਂ ਗੈਪ ਕਿਉਂ ਰਹਿ ਗਿਆ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ?
ਨਹੀਂ ਭਾਜੀ, ਭਾਜੀ ਗੈਪ ਮੈਂ ਤੁਹਾਨੂੰ ਦੱਸ ਰਿਹਾ, ਮੈਂ ਉਸ ਤੋਂ ਬਾਅਦ ਬਹੁਤ ਗਾਣੇ ਆਏ, ਲਿਖਿਆ ਕਿਤਾਬਾਂ ਤੋਂ ਬਾਅਦ ਵੀ ਗਾਣੇ ਹਿੱਟ ਹੋਏ ਆ।
ਹੂੰ
ਰੂਹਾਂ ਰੂਹਾਂ ਤੇਰਾ ਤੇ ਮੇਰਾ ਰਿਸ਼ਤਾ ਰੂਹਾਂ ਰੂਹਾਂ ਦਾ ਹੋਵੇ, ਫੱਟੇ ਚੱਕ ਤੇ ਪੰਜਾਬੀਆਂ ਨੇ, ਜਿਗਰ ਆਏ ਸ਼ੇਰ ਦਾ, ਇੱਕ ਮੇਰਾ ਹੋਰ Song ਬੜਾ ਚੱਲਿਆ ਸੀ, ਹੈਪੀ ਰਾਏ ਕੋਟੀ ਨੇ ਲਿਖਿਆ ਸੀ, ਉਹ ਗਾਣਾ ਹੈਗਾ ਰਹਿ ਵੀ ਨਹੀਂ ਹੁੰਦਾ, ਤੇ ਉਹ ਮੈਂ ਗਾ ਕੇ ਦੱਸ ਦਿੰਦਾ, ਥੋੜਾ ਪਤਾ ਵੀ ਲੱਗ ਜੂ ਸ਼ਾਇਦ।
ਹੂੰ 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 ਜੀ,
ਅੱਜ ਕੱਲ੍ਹ ਸਿੰਗਰ ਜ਼ਿਆਦਾ ਲੋਕਾਂ ਨੂੰ ਕਿਸੇ ਟਾਈਮ ਪਤਾ ਨਹੀਂ ਲੱਗਦਾ ਯਾਰ ਇਹ ਕਿਹਦਾ ਆ Song।
ਬਿਲਕੁਲ ਬਿਲਕੁਲ।
ਲਾਰਿਆਂ ਦੀ ਸੂਲੀ ਉੱਤੇ ਰੱਖਦਾ ਏ ਟੰਗ ਕੇ, ਮੇਰੀ ਕੀ ਮਜ਼ਾਲ ਵੇਖਾਂ ਤੇਰੇ ਮੂਹਰੇ ਖੰਘ ਕੇ, ਕੱਟਦੀਆਂ ਦਿਨ ਤਾਂ ਵੀ ਮਰ ਮਰ ਕੇ, ਤੇਰਾ ਏ ਵਿਛੋੜਾ ਸਾਥੋਂ ਸਹਿ ਨਹੀਂਓ ਹੁੰਦਾ, ਤੋੜਦਾ ਏ ਦਿਲ ਤੂੰ ਵੀ ਜਾਣ ਜਾਣ ਕੇ, ਤੈਨੂੰ ਪਤਾ ਤੇਰੇ ਬਿਨਾਂ ਰਹਿ ਵੀ ਨਹੀਂ ਹੁੰਦਾ।
ਕੀ ਲੱਗਦਾ ਮਨਪ੍ਰੀਤ ਜੀ ਕਿ ਜਿਸ ਤਰ੍ਹਾਂ ਤੁਸੀਂ, ਤੁਹਾਡਾ ਟੱਚ ਹਮੇਸ਼ਾ ਹੀ ਸੈਡ ਟੱਚ ਰਿਹਾ, ਕੀ ਲੱਗਦਾ ਕਿ ਇਸ ਕਰਕੇ ਥੋੜਾ ਜਿਹਾ ਪਹਿਚਾਣ ਚ ਪਿੱਛੇ ਹੋ ਗਏ?
ਹਾਂਜੀ,
ਕਿਉਂਕਿ ਅੱਜ ਕੱਲ੍ਹ ਲੋਕ ਬੀਟ ਲਾਈ ਤੇ ਚੱਲ ਪਏ, ਮਤਲਬ ਬਹੁਤ ਸਾਰੇ ਸਿੰਗਰਸ।
ਹਾਂ ਹਾਂ, ਇਹ ਵੀ ਕਹਿ ਸਕਦੇ ਕਿਉਂਕਿ ਆਪਾਂ ਜਦੋਂ ਮੈਨੂੰ ਅੱਜ ਵੀ ਮੈਸੇਜ ਜਿਹੜੇ ਆਉਂਦੇ ਆ ਨਾ ਰੋਮਾਂਟਿਕ ਦੇ ਹੀ ਆਉਂਦੇ ਆ ਮੇਰੇ ਸਰੋਤੇ ਮੈਨੂੰ।
ਹੂੰ
ਮੈਂ ਜਦੋਂ ਕੋਈ ਬੀਟ ਗਾਣਾ ਕੱਢਦਾ, ਉਹ ਕਹਿੰਦੇ ਨਹੀਂ ਤੇਰਾ ਸੈਡ ਹੀ ਚੱਲਣਾ ਯਾਰ, ਪਰ ਮੈਨੂੰ ਹੁੰਦਾ ਮੈਂ ਨਹੀਂ ਬੀਟ ਚਲਾਉਣਾ।
ਹੂੰ ਹੂੰ ਹੂੰ
ਬੀਟ ਹੁਣ ਮੈਂ ਜ਼ਿਆਦੇ ਗਾਣੇ ਬੀਟ ਕਰ ਰਿਹਾ, ਰੋਮਾਂਟਿਕ Song ਮੈਨੂੰ ਕਾਫੀ ਦੇਰ ਹੋ ਗਈ ਕੀਤਿਆਂ ਨੂੰ, ਪਰ ਹੁਣ ਮੇਰੇ ਤੋਂ ਇੱਕ ਐਸਾ ਗੀਤ ਆ, ਮੈਂ ਉਹ ਬਹੁਤ ਜਲਦੀ ਰਿਲੀਜ਼ ਕਰ ਰਿਹਾ, ਉਹਦਾ ਵੀਡੀਓ ਸ਼ੂਟ ਰੱਖਿਆ ਭਾਜੀ।
ਹੂੰ ਹੂੰ
ਉਹ ਮੈਨੂੰ ਉਸ ਗਾਣੇ ਦੇ ਬਹੁਤ ਆਸ ਆ ਕਿ ਉਹ ਗਾਣਾ ਬਹੁਤ ਲੋਕੀ ਲਾਈਕ ਕਰਨਗੇ।
ਹੂੰ ਆਡੀਅੰਸ ਦੀ ਫਿਰ ਜੇਕਰ ਹੁੰਦੀ ਕੋਈ ਨੀਡ, ਫਿਰ ਉਸ ਤਰ੍ਹਾਂ ਦਾ ਗਾਣਾ ਕੱਢਿਆ ਜਾਂਦਾ ਕਿ ਆਪ ਹੀ ਚੂਜ਼ ਕੀਤਾ ਜਾਂਦਾ ਗਾਣਾ ਕਿ ਨਹੀਂ ਇਹ ਗਾਣਾ ਹੁਣ ਲੋੜ ਹੈ ਇਸ ਵੇਲੇ ਦੇ ਪੰਜਾਬ ਦੀ ਖਾਸ ਤੌਰ ਤੇ?
ਭਾਜੀ ਇੱਦਾਂ ਵਾ, ਕਈ ਗਾਣੇ ਹੁਣ ਮੇਰੇ ਕੋਲ ਪਤਾ ਨਹੀਂ ਕਿੰਨੇ ਕੁ ਗਾਣੇ ਬਣੇ ਪਏ, ਕਿਸੇ ਟਾਈਮ ਤੇ ਆਪ ਹੀ ਕਨਫਿਊਜ਼ ਹੋਈਦਾ ਕਿਹੜਾ ਗਾਣਾ ਕਰੀਏ।
ਹੂੰ ਹੂੰ
ਹੁਣ ਆ ਮੇਰਾ ਨਵਾਂ ਗਾਣਾ ਆਇਆ ਆਪਣਾ ਜੱਟ ਦਾ ਵਿਛੋੜਾ, ਉਹ ਗਾਣਾ ਮੇਰੇ ਕੋਲ 3 ਸਾਲ ਹੋਏ ਰਿਕਾਰਡ ਹੋਇਆ ਪਿਆ, 3 ਦੇ ਵੀ 4 ਸਾਲ ਹੋ ਗਏ।
ਜੀ ਜੀ। ਹੂੰ ਹੂੰ ਹੂੰ
ਤੇ ਮੇਰੇ ਦੋਸਤ ਨੇ ਰਜੀਵ ਜੀ, ਤੇ ਮੈਂ ਇਹਨਾਂ ਨੂੰ ਭੇਜਿਆ, ਤੇ ਇਹ ਮੈਨੂੰ ਨਾਲ ਹੀ ਮੈਨੂੰ ਇਹਨਾਂ ਨੇ ਮੈਸੇਜ ਕਹਿੰਦੇ ਯਾਰ ਬੜਾ ਸੋਹਣਾ ਗਾਣਾ, ਇਹ ਕਿੱਥੇ ਰੱਖਿਆ ਸੀ ਤੂੰ, ਤੇ ਕੱਢ ਇਹਨੂੰ ਆਪਾਂ ਕਰੀਏ।
ਹੂੰ ਹੂੰ
ਮੈਂ ਭਾਜੀ ਨਾਲ ਹੀ ਉਹ ਮਿਊਜ਼ਿਕ ਤੇ ਤਕਰੀਬਨ ਉਹਦਾ ਹੋਇਆ ਹੀ ਸੀ, ਤੇ ਫਿਰ ਉਹਨੂੰ ਫਾਈਨਲ ਕੀਤਾ ਤੇ ਬਾਅਦ ਚ ਵੀਡੀਓ ਕੀਤਾ, ਤੇ ਅੱਜ ਬਹੁਤ ਵਧੀਆ ਰਿਸਪੌਂਸ ਹੁਣ ਅੱਜ ਚੱਲ ਰਿਹਾ ਸਾਰੇ ਬੰਨੇ, ਤੇ ਬੜਾ ਵਧੀਆ ਰਿਸਪੌਂਸ ਆ ਰਿਹਾ ਗੀਤ ਦਾ ਜੀ।
ਹੂੰ ਬਿਲਕੁਲ, ਅਸੀਂ ਵੀ ਗਾਣਾ ਸੁਣਿਆ ਸੀਗਾ, ਬਹੁਤ ਵਧੀਆ ਰਿਸਪੌਂਸ ਸੀਗਾ। ਲੇਕਿਨ ਜਦੋਂ ਤੁਹਾਡੀ ਟੀਮ ਕੰਮ ਕਰਦੀ ਆ, ਫਿਰ ਤੁਸੀਂ ਇਕੱਲੇ ਚੂਜ਼ ਕਰਦੇ ਹੋ ਗਾਣੇ ਕਿ ਸਾਰੀ ਟੀਮ ਬੈਠ ਕੇ ਗਾਣਾ ਚੂਜ਼ ਕਰਦੀ ਕਿ ਨਹੀਂ ਹੁਣ ਇਹ 'ਤੇ ਪਰਫਾਰਮੈਂਸ ਜਿਹੜੀ ਆ ਕੀਤੀ ਜਾਵੇ ਨਾਲ ਹੀ?
ਨਹੀਂ, ਇਹਦੇ ਵਿੱਚ ਭਾਜੀ ਪੂਰਾ ਟੀਮ ਵਰਕ ਆ, ਕਿਉਂਕਿ ਮੈਂ ਇਕੱਲਾ ਨਹੀਂ ਕਰ ਸਕਦਾ, ਬੜੀਆਂ ਟੀਮਾਂ ਇਹਦੇ ਵਿੱਚ ਕੰਮ ਕਰਦੀਆਂ।
ਹੂੰ
ਸਭ ਤੋਂ ਪਹਿਲਾਂ ਮੰਨ ਲਓ ਇੱਕ ਪਰਿਵਾਰ ਆ, ਹੈ ਨਾ, ਇਹਦੇ ਵਿੱਚ ਵੀ ਜਿੱਦਾਂ ਮੰਨ ਲਓ ਸਭ ਤੋਂ ਪਹਿਲਾਂ ਰਾਈਟਰ, ਰਾਈਟਰ ਤੋਂ ਬਾਅਦ ਸਿੰਗਰ, ਸਿੰਗਰ ਮੁੜ ਕੇ ਦੇਖਦਾ, ਮੁੜ ਕੇ ਉਹ ਸਲਾਹ ਕਰਦਾ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਫੈਮਿਲੀ ਨਾਲ ਸਲਾਹ ਕਰੀਦੀ ਆ, ਦੋ ਚੌਂ ਜਣਿਆਂ ਨੂੰ ਸੁਣਾਈਦਾ ਯਾਰ ਕਿੱਦਾਂ, ਤੇ ਜਦੋਂ ਉਹ ਕਹਿੰਦੇ ਯਾਰ ਗਾਣਾ ਬੜਾ ਵਧੀਆ, ਫਿਰ ਉਹਨੂੰ ਉਹਦੇ ਮਿਊਜ਼ਿਕ ਵੱਲ ਹੋਈਦਾ।
ਹੂੰ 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 ਹੂੰ
ਫਿਰ ਕਿਸੇ ਟਾਈਮ ਤੇ ਮਿਊਜ਼ਿਕ ਡਾਇਰੈਕਟਰ ਨੂੰ ਨਹੀਂ ਪਸੰਦ ਆਉਂਦਾ, ਉਹ ਕਹਿ ਦਿੰਦਾ ਭਾਜੀ ਹੋਰ ਕਰੋ ਕੋਈ, ਉਹ ਫਿਰ ਉੱਥੇ ਰਹਿ ਜਾਂਦਾ ਇਹਦਾ ਗਾਣਾ।
ਹੂੰ ਹੂੰ ਹੂੰ
ਤੇ ਇੱਦਾਂ ਕਰਕੇ ਨਾ ਭਾਜੀ ਕਈ ਅੜਚਣਾਂ ਪੈ ਜਾਂਦੀਆਂ ਵਾ। ਮੰਨ ਲਓ ਮਿਊਜ਼ਿਕ ਡਾਇਰੈਕਟਰ ਨੇ ਵੀ ਕਰਤਾ, ਉਸ ਤੋਂ ਬਾਅਦ ਵੀਡੀਓ ਡਾਇਰੈਕਟਰ ਆ ਜਾਂਦਾ, ਵੀਡੀਓ ਡਾਇਰੈਕਟਰ ਕਹਿੰਦਾ ਭਾਜੀ ਹੋਰ ਕੁਛ ਕਰੋ।
ਹੂੰ ਹੂੰ
ਇਹ ਤਾਂ ਕਰ ਕਰਕੇ ਪਤਾ ਨਹੀਂ ਲੱਗਦਾ ਭਾਜੀ, ਕਿਸੇ ਟਾਈਮ ਤੇ ਕਈ ਰਿਜੈਕਟ ਹੋਏ ਗਾਣੇ ਪਏ ਹੁੰਦੇ ਆ ਤੇ ਉਹਨੂੰ ਕਰੀਦਾ, ਉਹਦਾ ਵੀਡੀਓ ਕਰਕੇ ਤੇ ਹਾਂ ਹਾਂ, ਇਹ ਭਾਜੀ ਆਪਾਂ ਕਹਿ ਨਹੀਂ ਸਕਦੇ ਕਿ ਕਿਹੜਾ ਕਿਸੇ ਵੇਲੇ ਦੀ ਕੁਦਰਤੀ ਆ ਭਾਜੀ, ਮੈਂ ਕਹਿ ਸਕਦਾ ਇਹ ਜਦੋਂ ਉਹਦਾ ਹੁਕਮ ਹੋਣਾ ਕੀ ਪਤਾ ਕੀ ਚੱਲਣਾ, ਉਹ ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ।
ਹੂੰ ਕਹਿੰਦਾ ਮੈਂ ਕਨਫਿਊਜ਼ਨ ਰਹਿੰਦੀ ਕਿਸੇ ਟਾਈਮ ਤੇ। ਹੂੰ ਹੂੰ ਲੇਕਿਨ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਹੁਣ ਨਵੇਂ ਸਿੰਗਰਸ ਖੜੇ ਹੋ ਰਹੇ ਨੇ, ਕਿਉਂਕਿ ਤੁਸੀਂ ਤੇ ਬਹੁਤ ਪੁਰਾਣੇ ਸਿੰਗਰ ਹੋ, ਤੁਸੀਂ ਬਹੁਤ ਸਾਰੀਆਂ ਐਲਬਮਸ ਕੱਢੀਆਂ ਨੇ, ਲੋਕ ਪਸੰਦ ਵੀ ਕਰਦੇ ਨੇ, ਲੇਕਿਨ ਨਵੇਂ ਜਿਹੜੇ ਸਿੰਗਰਸ ਨੇ ਉਹ ਲੱਗਦਾ ਹੈ ਕਿ ਉਹ ਬੀਟ ਤੇ ਤੁਹਾਨੂੰ ਕੰਮ ਕਰਦੇ ਨਜ਼ਰ ਆਉਂਦੇ ਨੇ?
ਹਾਂਜੀ।
ਕਿਉਂਕਿ ਹੈ ਤੇ ਔਖਾ ਸਵਾਲ ਹੀ, ਕਿਉਂਕਿ ਹਮੇਸ਼ਾ ਹੀ ਨਸ਼ੇ ਨੂੰ ਪ੍ਰਮੋਟ ਕਰਨਾ ਜਾਂ ਡੋਪ ਦਾ ਗਾਣਾ ਲਾ ਲੈਣਾ ਜਾਂ ਹਥਿਆਰ ਤੇ ਗਾਣੇ ਲਗਾਉਣਾ, ਕਿਆ ਲੱਗਦਾ ਕਿ ਇਹ ਪੰਜਾਬ ਦੇ ਕਲਚਰ ਨੂੰ ਸੂਟ ਕਰਦਾ ਹੈ ਕਿਸੇ ਜਗ੍ਹਾ ਦੇ ਉੱਤੇ?
ਹਾਂ ਹੂੰ ਭਾਜੀ ਬਿਲਕੁਲ, ਕਿਉਂਕਿ ਇਹਨਾਂ ਚੀਜ਼ਾਂ ਨੂੰ ਹੀ ਸੁਣ ਕੇ ਤੇ ਬੱਚੇ ਅੱਜ ਕੱਲ੍ਹ ਇਹ ਕੁਛ ਕਰ ਰਹੇ ਆ।
ਹੂੰ
ਇਸ ਚੀਜ਼ ਤੋਂ ਤਾਂ ਬਿਲਕੁਲ ਵੀ ਪਰਹੇਜ਼ ਚਾਹੀਦਾ ਭਾਜੀ। ਅੱਜ ਕੱਲ੍ਹ ਜੇ ਆਪਾਂ ਇੱਕ ਬੰਦਾ ਇਸ ਚੀਜ਼ ਤੋਂ ਪਰਹੇਜ਼ ਕਰੂਗਾ ਤੇ ਬਾਕੀ ਸਾਰੇ ਕਰਨਗੇ, ਹਨਾ?
ਹੂੰ ਹੂੰ
ਕਿਉਂਕਿ ਇੱਕ ਇੱਕ ਚੀਜ਼ ਤੋਂ ਹੀ ਤੁਹਾਨੂੰ ਪਤਾ ਕਿੱਧਰ ਨੂੰ ਕਿੱਧਰ ਗੱਲ ਚੱਲ ਜਾਂਦੀ। ਇਹ ਤੇ ਭਾਜੀ ਇੱਕ ਸਿਰਫ ਆਪਣਾ ਮਾਹੌਲ ਖਰਾਬ ਕਰਨ ਦੀ ਗੱਲ ਹੈ ਕਿ ਕਿੱਧਰ ਨੂੰ ਜਾ ਰਿਹਾ ਮਾਹੌਲ।
ਹੂੰ
ਅੱਜ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਬਣ ਗਏ ਭਾਜੀ ਪੰਜਾਬ ਦੇ, ਬੰਦਾ ਕਿਤੇ ਸੇਫ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉਹਦੇ ਵਿੱਚ ਆਪਾਂ ਜੇ ਉਹ ਦਨਾਲੀਆਂ ਦਿਖਾਈ ਜਾਵਾਂਗੇ ਜਾਂ ਪਿਸਟਲ ਦਿਖਾਈ ਜਾਵਾਂਗੇ, ਕਿਰਪਾਨਾਂ ਦਿਖਾਈ ਜਾਵਾਂਗੇ, ਤੇ ਮੰਨ ਲਓ ਕੋਈ ਦੇਖੂਗਾ ਤੇ ਉਹ 'ਤੇ ਅਸਰ ਤੇ ਪੈਂਦਾ ਹੀ ਆ ਨਾ।
ਹੂੰ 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 ਹਮੇਸ਼ਾ।
ਤੇ ਉਹਦੇ ਲਈ ਨਹੀਂ ਚਾਹੀਦਾ ਭਾਜੀ। ਮੈਂ ਤੇ ਇਸ ਚਲੋ ਪਹਿਲਾਂ ਜੋ ਟਾਈਮ ਸੀ ਉਸ ਟਾਈਮ ਦੇ ਮੁਤਾਬਕ ਚੇਂਜ ਹੋਣਾ ਚਾਹੀਦਾ।
ਲੇਕਿਨ ਕਿਉਂਕਿ ਸਿੱਧੂ ਮੂਸੇਵਾਲਾ ਦੀ ਫੈਨ ਫੋਲੋਇੰਗ ਬਹੁਤ ਸੀਗੀ ਇਸ ਗਾਣਿਆਂ ਨੂੰ ਲੈ ਕੇ, ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਗਾਣੇ ਲੋਕ ਪਸੰਦ ਕਰਦੇ ਸੀ ਤਾਂ ਸਿੱਧੂ ਮੂਸੇਵਾਲਾ ਬਣਿਆ?
ਹਾਂ ਹਾਂ
ਤੁਹਾਨੂੰ ਲੱਗਦਾ ਹੈ, ਕਿਉਂਕਿ ਤੁਸੀਂ ਬਹੁਤ ਪੁਰਾਣੇ।
ਭਾਜੀ, ਮੈਂ ਇਹੀ ਕਹਿ ਰਿਹਾ, ਗਾਣਾ ਜਿਹੜਾ ਨਾ, ਗਾਣਾ ਲੋਕਾਂ ਦੀ ਉਲਟ ਸੋਚ ਆ, ਗਾਣੇ ਲੋਕਾਂ ਦੀ ਜੋ ਸੋਚ ਆ ਨਾ, ਉਹ ਗਾਣੇ ਨੂੰ ਉਲਟ ਸੋਚਦੇ ਆ।
ਹੂੰ
ਮੰਨ ਲਓ ਜਿੰਨਾ ਗਾਣਾ ਆਪਾਂ ਘਟੀਆ ਗਾ ਦਾਂਗੇ ਨਾ, ਮੰਨ ਲਓ ਮਾੜਾ ਜਾਂ ਗਲਤ, ਜਿੱਦਾਂ ਮੰਨ ਲਓ ਹਥਿਆਰਾਂ ਤੇ ਗਾਤਾ ਜਾਂ ਮੰਨ ਲਓ ਕਿਸੇ ਚੀਜ਼ ਤੇ ਆਪਾਂ ਗਾਣਾ ਕੋਈ ਵੀ ਗਾ ਦਿੰਦੇ ਆ, ਉਹ ਲੋਕੀ ਚੱਕਦੇ ਆ।
ਹੂੰ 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 ਹੂੰ
ਹੁਣ ਮੈਂ ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਣਾ, Song ਬੜਾ ਇੱਕ ਵਾਇਰਲ ਹੋ ਰਿਹਾ ਗਾਣਾ, ਉਹ ਤੁਸੀਂ ਵੀ ਸੁਣਿਆ, ਕੁਛ ਵੀ ਨਹੀਂ ਆ ਲਫ਼ਜ਼, ਬਸ ਜਦੋਂ ਕਹਿ ਦਿੰਦੇ ਆ ਨਾ ਕਿ ਬਸ ਯਾਰ ਆਹ ਗੱਲ ਬੜੀ ਪੁੱਠੀ ਜੀ ਆ, ਉਹ ਗੱਲ ਚੱਲ ਜਾਂਦੀ ਆ ਭਾਜੀ।
ਹੂੰ ਹੂੰ ਹੂੰ
ਆਹ ਚੀਜ਼ ਸਿਸਟਮ ਜਿਹੜਾ ਨਾ ਉਹ ਚੇਂਜ ਹੋ ਗਿਆ ਵਾ।
ਜਿਹੜਾ ਪਹਿਲਾ ਭਾਈਚਾਰਾ ਸੀ ਉਹ ਖਤਮ ਹੁੰਦਾ ਹੈ ਨਜ਼ਰਾਂ ਦੇ, ਕਹਿਣ ਦਾ ਮਤਲਬ, ਕਿਉਂਕਿ ਅਕਸਰ ਹੀ ਕੋਈ ਬੰਦਾ ਕਿਸੇ ਤੇ ਟਿੱਪਣੀ ਕਰਦਾ ਸੀ ਤਾਂ ਉਹਦਾ ਜਵਾਬ ਜਿਹੜਾ ਸੀਗਾ ਲੋਕ ਦੇਣ ਲੱਗੇ ਕਹਿੰਦੇ ਸੀ ਨਹੀਂ ਰਹਿਣ ਦਿਓ, ਲੇਕਿਨ ਉਹ ਗਾਣਿਆਂ 'ਚ ਜਵਾਬ ਦੇਣਾ ਸ਼ੁਰੂ ਕਰ ਦਿੰਦੇ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਉਹਨੂੰ ਭਾਜੀ ਆਪਾਂ ਉਲਟ ਲੈ ਕੇ ਨਾ ਉਹ ਗਾਣੇ ਦਾ ਜਿਹੜਾ ਆਪਾਂ ਚੱਕ ਲੈਨੇ ਫੇਮ ਜਿਹੜਾ, ਉਹ ਇੱਕ ਗਲਤ ਬੰਨਿਓ ਫੇਮ ਚੱਕ ਲੈਨੇ, ਉਹਦਾ ਗਾਂਹ ਜਾ ਕੇ ਅਜੇ ਨਹੀਂ ਪਤਾ ਲੱਗਦਾ, ਗਾਂਹ ਜਾ ਕੇ ਨੁਕਸਾਨ ਵੀ ਹੁੰਦਾ।
ਹੂੰ
ਹੁਣ ਮੈਂ ਇੱਕ ਭਾਜੀ ਮੈਂ ਆਪਣੇ ਲਾਈਫ ਦੇ ਵਿੱਚ ਇੱਕ ਗਾਣਾ, ਦੋ ਤਿੰਨ ਗਾਣੇ ਧਾਰਮਿਕ ਕੀਤੇ, ਔਰ ਇੱਕ ਧਾਰਮਿਕ ਗਾਣਾ ਕੀਤਾ ਮੈਨੂੰ ਆਪਣਾ
ਹੂੰ ਬਿਲਕੁਲ।
2018 ਦੇ ਵਿੱਚ ਮੈਨੂੰ PTC award ਮਿਲ ਗਿਆ ਧਾਰਮਿਕ Song ਦੇ ਨਾਲ, ਉੱਦਾਂ ਨਹੀਂ ਮੈਨੂੰ ਮਿਲਿਆ।
ਹੂੰ ਹੂੰ ਹੂੰ
ਤੇ ਮੈਂ ਉਹ ਸੋਚਿਆ ਵੀ ਨਹੀਂ ਕਿ ਮੈਨੂੰ ਉਹਦਾ PTC award ਮਿਲ ਜਾਣਾ।
ਹੂੰ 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 ਹੂੰ। ਮਤਲਬ ਕਿ ਕਿਸੇ ਟਾਈਮ ਨਹੀਂ ਸੋਚਿਆ ਹੁੰਦਾ ਤੇ ਉਹਦਾ ਉਹ ਰਿਜ਼ਲਟ ਮਿਲ ਜਾਂਦਾ ਕਿਸੇ ਟਾਈਮ ਤੇ, ਲੇਕਿਨ ਤੁਹਾਡੇ ਵੱਲੋਂ ਐਫਰਟਸ ਪੂਰੇ ਕੀਤੇ ਜਾਂਦੇ, ਕਿਉਂਕਿ ਅਕਸਰ ਹੀ ਅਸੀਂ ਤੁਹਾਡੇ ਗਾਣੇ ਸੁਣਦੇ ਵੀ ਰਹੇ ਹਾਂ, ਸੁਣਦੇ ਆ ਰਹੇ ਹਾਂ।
ਹਾਂ ਹਾਂ, ਉਹ ਇੱਕ ਹਾਂ
ਅੱਜ ਵੀ ਗਾਣਾ ਤੁਹਾਡਾ ਸੁਣਿਆ, ਬੜਾ ਚੰਗਾ ਲੱਗਾ, ਅਸੀਂ ਬੈਠੇ ਗੁਣਗੁਣਾ ਵੀ ਰਹੇ ਸੀਗੇ।
ਹਾਂਜੀ
ਮੈਂ ਚਾਹਾਂਗਾ ਕਿ ਉਹ ਜਿਹੜਾ ਨਵਾਂ ਗਾਣਾ ਆਇਆ ਉਹਦਾ ਵੀ ਤੁਸੀਂ ਦੋ ਸ਼ਬਦ ਜ਼ਰੂਰ ਦੱਸਿਓ, ਕਿਉਂਕਿ ਸਾਡੇ ਸਰੋਤੇ ਜਿਹੜੇ ਨੇ ਉਹ ਜ਼ਰੂਰ ਸੁਣਨਾ ਪਸੰਦ ਕਰਨਗੇ ਉਹਨੂੰ।
ਹਾਂਜੀ, ਕਿਉਂਕਿ ਮੈਂ ਭਾਜੀ ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਨਾ ਕੋਈ ਆਪਣੇ ਸੱਭਿਆਚਾਰ ਦੇ ਰਿਲੇਟਡ ਕੋਈ ਚੀਜ਼ ਗਾਵਾਂ, ਔਰ ਲੋਕਾਂ ਦੀ ਸੋਚ ਇਦਾਂ ਦੀ ਹੋ ਗਈ ਆ, ਲੋਕ ਨਹੀਂ ਸੁਣਨਾ ਚਾਹੁੰਦੇ।
ਹੂੰ
ਜਿਹੜੀ ਅਸਲੀਅਤ ਗੱਲ ਆ, ਲੋਕੀ ਕਹਿੰਦੇ ਨਹੀਂ ਯਾਰ ਆਹ ਚੀਜ਼ ਗਾ, ਆਹ ਬਹੁਤ ਵਧੀਆ।
ਹੂੰ ਬਿਲਕੁਲ ਬਿਲਕੁਲ। ਹਾਂ।
ਤੇ ਚਲੋ ਥੋੜਾ ਜਿਹਾ ਅਰਕਾ ਮੈਂ ਚੇਂਜ ਕੀਤਾ ਵਾ, ਗੱਲਾਂ ਤੇ ਪੁਰਾਣੀਆਂ ਹੀ ਲਈਆਂ, ਗੱਲਾਂ ਉਹ ਲਈਆਂ ਜਿਹੜੀਆਂ ਆਪਾਂ ਆਪਸ 'ਚ ਗੱਲਾਂ ਕਰਦੇ ਹਾਂ ਜਾਂ ਮੁੰਡੇ ਕੁੜੀਆਂ ਗੱਲਾਂ ਕਰਦੇ ਉਸ ਚੀਜ਼ ਨੂੰ, ਹਨਾ।
ਹੂੰ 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 ਹੂੰ
ਕੋਈ ਇਹਦੇ ਵਿੱਚ ਗੋਲੀਆਂ ਵਾਲੀ ਗੱਲ ਨਹੀਂ ਆ। ਤੇ ਮੈਂ ਨਜ਼ਰ ਕਰਦਾ ਚੱਲ ਫੇਰ ਕੀ ਹੋਇਆ ਤੂੰ ਸਾਨੂੰ ਧੋਖਾ ਦੇ ਗਈ, ਮਸ਼ੂਕ ਹੀ ਸੀ ਮੇਰੀ ਕਿਹੜਾ ਮੁੱਲ ਲੈ ਲਈ।
ਹੂੰ। ਜੀ ਜੀ।
ਦੋ ਪੈਗ ਲਾ ਕੇ, ਪੈਗ ਲਾ ਕੇ ਸਾਡਾ ਦੁੱਖ ਹੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ, ਜੱਟ ਦਾ ਵਿਛੋੜਾ ਬੜਾ ਫੀਲ ਹੋਊਗਾ ਨੀ ਤੈਨੂੰ ਜੱਟ ਦਾ।
ਤੂੰ ਮੈਂ ਸੁਣਿਆ ਸੀਗਾ ਕਿ ਗੱਲਬਾਤ ਕਰ ਰਹੇ ਸੀਗੇ ਤੁਸੀਂ, ਆਪਣੇ ਦੋਸਤ ਰਜੀਵ ਦੀ ਗੱਲ ਕੀਤੀ, ਰਜੀਵ ਹੁਣੇ ਦੱਸ ਰਹੇ ਸੀਗੇ ਕਿ ਫੈਮਿਲੀ 'ਚ ਵੀ ਥੋੜਾ ਜਿਹਾ ਪ੍ਰੋਬਲਮਸ ਰਹੀਆਂ। ਕੀ ਪ੍ਰੋਬਲਮ ਸੀਗਾ? ਕਿਉਂਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਤੁਹਾਨੂੰ ਬੜਾ ਚਿਰ ਤੋਂ ਲੋਕ ਸੁਣਨਾ ਚਾਹੁੰਦੇ ਸੀਗੇ, ਕੀ ਪ੍ਰੋਬਲਮਸ ਰਹੀਆਂ ਸੀਗੀਆਂ?
ਹਾਂ ਹਾਂ ਭਾਜੀ, ਫੈਮਿਲੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਛੋਟਾ ਸੀ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਘਰ ਦੇ ਵਿੱਚ ਇਕੱਲਾ ਸੀ।
ਹੂੰ
ਮੈਂ 8 ਸਾਲ ਦਾ ਸੀ ਜਦੋਂ ਮੇਰੀ ਪਹਿਲੀ ਐਲਬਮ ਆ ਗਈ ਸੀ। ਮੇਰੇ ਫਾਦਰ ਸਾਹਿਬ ਨੂੰ ਇੰਨਾ ਸ਼ੌਂਕ ਸੀ ਕਿ ਤੈਨੂੰ ਸਿੰਗਰ ਹੀ ਬਣਾਉਣਾ।
ਹੂੰ
8 ਸਾਲ ਦਾ ਸੀ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ, ਉਦੋਂ ਮੇਰੀਆਂ 2 ਐਲਬਮਜ਼ ਆ ਚੁੱਕੀਆਂ ਸੀ।
ਹੂੰ। ਜੀ।
ਤੇ ਉਹ ਤੋਂ ਬਾਅਦ ਮੇਰੇ ਛੋਟੇ ਹੋਣ ਕਰਕੇ, ਇਕੱਲੇ ਹੋਣ ਕਰਕੇ ਮੇਰੀ ਮੈਰਿਜ ਹੋ ਗਈ। ਮੈਰਿਜ ਮੈਂ ਉਦੋਂ ਬਹੁਤ ਛੋਟਾ ਸੀ ਜਦੋਂ ਮੈਰਿਜ ਹੋ ਗਈ, ਇਕੱਲਿਆਂ ਕਰਕੇ, ਹਨਾ।
ਹੂੰ ਹੂੰ ਹੂੰ
ਤੇ ਚਲੋ ਮੈਂ ਉਦੋਂ ਬਾਅਦ ਫੇਰ ਸਟਾਰਟ ਹੋ ਗਿਆ।
ਹੂੰ
ਉਹ ਤੋਂ ਬਾਅਦ ਮੇਰਾ ਬੇਟਾ ਸੀ ਭਾਜੀ, ਤੇ ਬੇਟੇ ਦੀ ਡੈਥ ਹੋ ਗਈ।
ਹੂੰ।
ਤੇ
ਕਿਸ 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 ਤਰ੍ਹਾਂ ਹੋ ਗਈ ਟ੍ਰੈਜਡੀ? ਹੂੰ
ਉਹ ਭਾਜੀ ਉਹ ਪਤਾ ਹੀ ਨਹੀਂ ਲੱਗਾ, ਜਿੱਦਾਂ ਮੰਨ ਲਓ ਕੋਈ ਕਰਮਾਂ ਦੀ ਗੱਲ ਕਹਿ ਲਓ ਜਿੱਦਾਂ। ਤੇ ਉਹ ਜਦੋਂ ਇਹ ਚੀਜ਼ ਹੋ ਗਈ ਭਾਜੀ, ਤੇ ਬੇਟਾ ਵੀ 6-7 ਸਾਲ ਦਾ ਸੀ, ਤੇ ਉਹ ਜਦੋਂ ਭਾਜੀ ਹੋ ਗਈ ਉਹ, ਤੇ ਫਿਰ ਤੇ ਤੁਹਾਨੂੰ ਪਤਾ ਮੇਰੇ ਕੋਲ ਕਿ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਕੀ ਹੁਣ।
ਹੂੰ ਹੂੰ ਹੂੰ
ਤੇ ਉਹ ਬਸ ਭਾਜੀ ਫੇਰ 2-4 ਸਾਲ ਬਿਲਕੁਲ ਮੈਂ ਨਹੀਂ ਗਾ ਪਾਇਆ ਹੀ ਨਹੀਂ ਕਿ, ਕਿਉਂਕਿ ਇਦਾਂ ਦਾ ਹੋ ਜੇ ਭਾਜੀ ਕਿੱਥੇ ਪਤਾ ਹੀ ਨਹੀਂ ਲੱਗਦਾ, ਮੈਨੂੰ ਨਹੀਂ ਪਤਾ ਮੈਂ ਕਿੱਥੇ ਰਿਹਾ ਜਾਂ ਕੀ ਮੈਂ ਕਰਦਾ ਰਿਹਾ ਭਾਜੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਤੇ ਅੱਜ ਕੱਲ੍ਹ ਜਿੱਦਾਂ ਫਰਕ ਪੈਂਦਾ ਗਿਆ, ਤੇ ਫਿਰ ਮੈਂ ਦੁਬਾਰਾ Song ਕੀਤੇ।
ਹੂੰ ਹੂੰ
ਤੇ ਜਦੋਂ ਮੇਰਾ ਬੇਟਾ ਇੱਦਾਂ ਹੋਇਆ, ਉਦੋਂ ਮੇਰਾ ਇੱਕ ਨਵਾਂ ਨਵਾਂ ਉਸੇ 2 ਮਹੀਨੇ ਪਹਿਲਾਂ ਮੇਰਾ Song hit ਹੋਇਆ ਮਾਰਕੀਟ 'ਚ, ਜਿਗਰਾ ਏ ਸ਼ੇਰ ਦਾ, ਵਿਆਹਾਂ 'ਚ ਬੜਾ ਚੱਲਿਆ ਗਾਣਾ ਉਹ।
ਹੂੰ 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 ਹੂੰ
ਤੇ ਉਹ ਕੰਟੀਨਿਊ ਮੈਂ ਕਰਨ ਲਈ, ਉਹ ਗਾਣਾ ਮੇਰਾ ਇੰਨਾ ਚੱਲਿਆ, ਸ਼ਾਇਦ ਉਹ ਤੋਂ ਬਾਅਦ ਮੈਂ ਕੰਟੀਨਿਊ ਕਰ ਦਿੰਦਾ ਤੇ ਮੇਰੇ ਗਾਣੇ ਉਸੇ ਸਪੀਡ ਤੇ ਹੀ ਚੱਲਣੇ ਸੀ।
ਹੂੰ ਹੂੰ ਚੱਲਣੇ ਸੀਗੇ, ਬਿਲਕੁਲ।
ਉਹ ਮੇਰਾ ਜਿਹੜਾ ਗੈਪ ਪੈ ਗਿਆ, ਉਹਦੇ ਵਿੱਚ ਥੋੜਾ ਜਿਹਾ ਮੈਂ ਵੀਕ ਹੋ ਗਿਆ।
ਹੂੰ
ਵੀਕ ਤਾਂ ਹੋ ਗਿਆ ਕਿ ਸੱਟ ਐਸੀ ਵੱਜੀ ਕਿ ਉੱਠਣ ਹੀ ਨਹੀਂ ਦਿੰਦੀ ਉਹ।
ਹੂੰ ਹੂੰ ਹੂੰ
ਕਿ ਜਦੋਂ ਬੱਚਾ ਚਲੇ ਜੇ ਭਾਜੀ, ਉਹ ਵੀ 8 7-8 ਸਾਲ ਦਾ ਬੱਚਾ ਚਲੇ ਜੇ ਦੁਨੀਆ ਤੋਂ, ਹਾਂ, ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਮੈਂ ਉਸ ਰੰਗ 'ਚ ਦੁਬਾਰਾ ਆਉਂਗਾ।
ਬਾਪ ਵਾਸਤੇ ਤੇ ਬਹੁਤ ਜਰਾ। ਹੂੰ ਹੂੰ
ਪਰ ਫਿਰ ਉਹਦੇ ਪਤਾ ਨਹੀਂ ਪ੍ਰਮਾਤਮਾ ਦੇ ਰੰਗ ਆ, ਦੁਬਾਰਾ ਹੌਲੀ ਹੌਲੀ ਭਾਜੀ ਮੈਨੂੰ ਉਸ ਚੀਜ਼ 'ਚੋਂ ਨਿਕਲਦਿਆਂ 7-8 ਸਾਲ ਲੱਗ ਗਏ। ਮੈਂ ਚੈਨਲਾਂ ਤੇ ਵੈਸੇ ਕਦੀ ਬਹੁਤ ਘੱਟ ਗੱਲ ਦੱਸੀ, ਅੱਜ ਮੈਂ ਤੁਹਾਨੂੰ ਪਹਿਲੀ ਵਾਰੀ ਇਹ ਦੱਸ ਰਿਹਾ।
ਬੜਾ ਔਖਾ ਹੋ ਜਾਂਦਾ। ਕਿਉਂਕਿ ਸਾਨੂੰ ਨਾ ਪਤਾ ਲੱਗਾ ਸੀਗਾ ਕਿ ਕਿਉਂਕਿ ਅਸੀਂ ਵੀ ਗਾਣੇ ਫੋਲੋ ਕਰਦੇ ਸੀਗੇ ਤੁਹਾਡੇ, ਅਸੀਂ ਵੀ ਚਾਹੁੰਦੇ ਸੀਗੇ, ਕਿਉਂਕਿ ਸਾਡੇ ਅੰਮ੍ਰਿਤਸਰ ਦੇ ਮਾਣ ਹੋ ਤੁਸੀਂ, ਤਾਂ ਬਹੁਤ ਸਾਰੇ ਐਕਟਰ ਹੋਏ ਨੇ, ਬਹੁਤ ਸਿੰਗਰ ਹੋਏ ਨੇ, ਲੇਕਿਨ ਤੁਹਾਡੀ ਆਵਾਜ਼ ਦੇ ਵਿੱਚ ਕਿਤੇ ਨਾ ਕਿਤੇ ਦਰਦ ਨਜ਼ਰ ਆਉਂਦਾ ਸੀਗਾ।
ਹਾਂ, ਹਾਂਜੀ, ਹਾਂ,
ਲੇਕਿਨ ਉਹ ਜਿਹੜਾ ਦਰਦ, ਮੈਂ ਜਦੋਂ ਰਜੀਵ ਹੋਣਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਆਹ ਦਰਦ ਸੀਗਾ ਭਾਜੀ, ਤਾਂ ਕਰਕੇ ਮਿਸਟੇਕ, ਕਿਉਂਕਿ ਆਡੀਅੰਸ ਨੂੰ ਦੱਸਣਾ ਬੜਾ ਜ਼ਰੂਰੀ ਹੁੰਦਾ, ਕਿਉਂਕਿ ਲੋਕ ਚਾਹਣ ਵਾਲੇ ਬੜੇ ਹੁੰਦੇ ਨੇ, ਇਸ ਕਰਕੇ।
ਬਿਲਕੁਲ।
ਵੀਰ ਜੀ, ਇੱਕ ਹੋਰ ਸੰਧੂ ਸਾਹਿਬ ਹੁੰਦਾ ਸੀਗਾ ਕਿ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਕੋਈ ਲੜਾਈ ਝਗੜੇ ਦੀ, ਉਹ ਕੀ ਸਾਰਾ ਮੈਟਰ ਸੀਗਾ? ਕੁਝ ਕਹਿੰਦੇ ਕਿ ਕੋਈ ਲੜਾਈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਦਲਜੀਤ ਸੰਧੂ ਦੀ, ਕਿ ਪਤਾ ਨਹੀਂ ਕੋਈ ਇਸ ਤਰ੍ਹਾਂ ਦਾ ਨਾਮ ਸੀਗਾ ਕੋਈ, ਉਹਨਾਂ ਦਾ ਕੋਈ ਵੀਡੀਓ ਕੋਈ ਵਾਇਰਲ ਹੋਈ ਸੀਗੀ?
ਨਹੀਂ ਨਹੀਂ ਭਾਜੀ, ਵੀਡੀਓ ਨਹੀਂ ਸੀ ਉਹ, ਉਦਾਂ ਹੀ ਸਾਡਾ ਕੋਈ ਇਦਾਂ, ਮੈਂ ਤੇ ਆਪਣਾ ਗੈਰੀ ਸੰਧੂ ਅਸੀਂ ਕੋਈ ਗਾਣਾ ਸ਼ੂਟ ਕੀਤਾ ਸੀ ਜਿਗਰਾ ਏ ਸ਼ੇਰ ਦਾ।
ਹਾਂਜੀ।
ਉਹਦੇ ਵਿੱਚ ਕੋਈ ਸਾਡੀ ਆਪਸ ਦੇ ਵਿੱਚ ਕੋਈ ਗੱਲਬਾਤ ਹੋ ਗਈ, ਇਦਾਂ ਸੱਜਣ ਮਿੱਤਰ ਹੀ ਜਿਨ੍ਹਾਂ ਨੇ ਲੜਾਈ ਕਰਾਤੀ, ਤੇ ਉਹਦੇ ਕਰਕੇ ਉਹਦਾ ਨੁਕਸਾਨ ਜਿਹੜਾ ਉਹ ਮੈਨੂੰ ਹੋਇਆ, ਕਿਉਂਕਿ ਮੇਰਾ ਤੇ ਗੈਰੀ ਸੰਧੂ ਦਾ ਬਹੁਤ ਜ਼ਿਆਦਾ ਪਿਆਰ ਸੀ, ਅਸੀਂ ਇਕੱਠੇ ਰਹਿੰਦੇ ਸਾਂ ਦੋਵੇਂ।
ਹੂੰ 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 ਹੂੰ
ਤੇ ਜਦੋਂ ਮੇਰੇ ਬੇਟੇ ਦੀ ਡੈਥ ਹੋ ਗਈ ਉਸ ਟਾਈਮ ਤੇ, ਤੇ ਮੇਰੇ ਜਿਹੜੇ ਮੇਰੇ ਹੀ ਸੱਜਣ ਮਿੱਤਰ ਸੀ ਜਿਹੜੇ, ਉਹਨਾਂ ਨੇ ਹੀ ਮੈਨੂੰ ਗੈਰੀ ਤੋਂ ਦੂਰ ਕਰਤਾ।
ਹੂੰ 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 ਹੂੰ
ਗੈਰੀ ਨੂੰ ਕੁਛ ਕਹਿਤਾ ਕਿ ਮਨਪ੍ਰੀਤ ਇਦਾਂ ਕਹਿੰਦਾ ਸੀ ਜੀ, ਇਦਾਂ ਕਹਿੰਦਾ ਸੀ, ਠੀਕ ਹੈ।
ਹੂੰ
ਪਰ ਉਹ ਮੈਂ ਕਹਿੰਦਾ ਮੈਂ ਉਸ ਮਾਲਕ ਤੇ ਸਿਰਫ ਵਿਸ਼ਵਾਸ ਰੱਖਦਾ।
ਹੂੰ
ਕੋਈ ਉਸ ਟਾਈਮ ਤੇ ਮੇਰੇ ਤੇ ਟਾਈਮ ਜਿਹੜਾ ਸੀ ਨਾ, ਕਿਉਂਕਿ ਉਸ ਟਾਈਮ ਤੇ ਭਾਜੀ ਮੈਂ ਤੁਹਾਨੂੰ ਦੱਸਿਆ, ਮੈਨੂੰ 2-4 ਸਾਲ ਜਦੋਂ ਬੇਟੇ ਦੀ ਡੈਥ ਹੋ ਗਈ, ਇਹ ਗਾਣਾ ਸਾਡਾ ਹਿੱਟ ਹੋ ਗਿਆ, ਬੇਟੇ ਦੀ ਡੈਥ ਹੋ ਗਈ, ਜਿਨ੍ਹਾਂ ਨੇ ਮੇਰੇ ਯਾਰ ਦੋਸਤਾਂ ਨੇ ਮੇਰੇ ਕਰਕੇ ਗੈਰੀ ਸੰਧੂ ਨੂੰ ਮਿਲੇ ਸੀ, ਉਹਨਾਂ ਨੇ ਹੀ ਮੇਰੇ ਖਿਲਾਫ ਗੱਲਾਂ ਕਰਤੀਆਂ ਕਿ ਮਨਪ੍ਰੀਤ ਸੰਧੂ, ਮੈਨੂੰ ਨਹੀਂ ਪਤਾ ਕੀ ਕਿਹਾ ਉਹਦੇ ਮਨ 'ਚ, ਕੀ ਕਿਹੋ ਜਿਹੀਆਂ ਗੱਲਾਂ ਕਰਤੀਆਂ।
ਹੂੰ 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 ਹੂੰ
ਪਰ ਉਹ ਅੱਜ ਮੈਨੂੰ ਮਹਿਸੂਸ ਹੁੰਦਾ ਕਿ ਜੋ ਵੀ ਉਹਨਾਂ ਨੇ ਕੀਤਾ ਵਾ, ਉਹ ਪਰਮਾਤਮਾ ਬੈਠਾ ਭਾਜੀ, ਮੈਨੂੰ ਉੱਤੇ ਸਿਰਫ ਵਿਸ਼ਵਾਸ ਹੈ।
ਹੂੰ ਹੂੰ ਹੂੰ
ਜੇ ਮੈਨੂੰ ਮਾਰਕੀਟ ਦੇ ਵਿੱਚ ਪਰਮਾਤਮਾ ਨੇ ਹਿੱਟ ਕਰਨਾ ਹੋਇਆ, ਜਾਂ ਮੰਨ ਲਓ ਚਲੋ ਬੜੇ ਗਾਣੇ ਹਿੱਟ ਦਿੱਤੇ ਆ, ਜੇ ਦੁਬਾਰਾ ਉਸਨੇ ਮੈਨੂੰ ਲਿਆਉਣਾ ਹੋਇਆ ਤੇ ਉਹ ਮੈਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ।
ਹੂੰ ਜੀ ਜੀ।
ਮਹਿਸੂਸ ਹੁੰਦਾ ਕਿ ਜਦੋਂ, ਕਿਉਂਕਿ ਜਿਗਰੀ ਯਾਰ ਹੋਣ ਇੱਕਦਮ ਇਸ ਤਰ੍ਹਾਂ ਦੇ, ਕਿਉਂਕਿ ਕਹਿੰਦੇ ਕਿ ਜੋ ਭੀੜ ਪਵੇ ਤੇ ਸਾਹਮਣੇ ਪਹਿਲਾਂ ਯਾਰ ਆ ਕੇ ਖਲੋਂਦੇ ਨੇ, ਕਿ ਮਹਿਸੂਸ ਹੋਇਆ ਕਿ ਉਸ ਟਾਈਮ ਤੇ ਗੈਰੀ ਹੁੰਦਾ ਜਾਂ ਕੁਝ ਹੋਰ ਹੁੰਦਾ ਤੇ ਆਓ ਜਾਂ ਜ਼ਿਆਦਾ ਸਮਾਂ ਲੱਗਾ, ਉਹ ਉਸੇ ਟਾਈਮ ਸਮਾਂ ਹੋ ਸਕਦਾ ਸੀ।
ਹਾਂ, ਬਿਲਕੁਲ ਬਿਲਕੁਲ ਭਾਜੀ, ਅੱਜ ਵੀ ਭਾਜੀ, ਅੱਜ ਵੀ, ਕਿਉਂਕਿ ਸਾਡਾ ਬੜਾ ਪਿਆਰ ਸੀ ਤੇ ਚਲੋ ਉਸ ਟਾਈਮ ਤੇ ਟਾਈਮ ਹੀ ਇਦਾਂ ਦਾ ਸੀ ਕਿ ਮੈਂ ਨਹੀਂ ਸੀ ਉਸ ਨਿਕਲ ਸਕਦਾ ਉਸ ਜੋ ਮੇਰੇ ਨਾਲ ਟ੍ਰੈਜਡੀ ਹੋਈ।
ਹੂੰ ਹੂੰ ਹੂੰ
ਪਰ ਚਲੋ ਜਿਨ੍ਹਾਂ ਨੇ ਮੇਰਾ ਮਾੜਾ ਕੀਤਾ ਉਹਨਾਂ ਨੂੰ ਵੀ ਭਾਜੀ ਸਬਕ ਤੇ ਮਿਲ ਹੀ ਜਾਣਾ, ਪਰਮਾਤਮਾ ਨੇ ਦੇ ਦੇਣਾ, ਮੈਂ ਥੋੜਾ ਦੇਣ ਵਾਲਾ।
ਹੂੰ ਹੂੰ ਬਿਲਕੁਲ।
ਜੇ ਉਹਨਾਂ ਨੇ ਮੇਰੇ ਨਾਲ ਮਾੜੀ ਕੀਤੀ ਆ ਤੇ ਉਹਨਾਂ ਨੂੰ ਵੀ ਸਬਕ ਮਿਲ ਜਾਣਾ।
ਹੂੰ। ਕਦੀ ਟੱਚ ਕਰਨ ਦੀ ਕੋਸ਼ਿਸ਼ ਕੀਤੀ ਸੰਧੂ ਨਾਲ?
ਮੈਂ ਭਾਜੀ ਉਸ ਪਰਮਾਤਮਾ ਤੇ ਵਿਸ਼ਵਾਸ, ਜੇ ਉਹਨੇ ਮੇਰੇ ਨਾਲ ਮਿਲਾਉਣਾ ਹੋਇਆ ਤੇ ਉਹਨੇ ਮਿਲਾ ਦੇਣਾ।
ਤੁਹਾਡੇ ਅਪਕਮਿੰਗ ਕੀ ਪਲਾਨਸ ਨੇ ਹੋਰ? ਕਿਉਂਕਿ ਲੋਕੀ ਸੁਣਨਾ ਚਾਹੁੰਦੇ ਨੇ, ਕਹਿੰਦੇ ਨੇ ਕਿ ਜਦੋਂ ਵੀ ਮਨਪ੍ਰੀਤ ਦਾ ਗਾਣਾ ਆਉਂਦਾ ਤੇ ਅਸੀਂ ਲੋਕ ਜਿਸ ਤਰ੍ਹਾਂ ਦੋਵਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਵਿਊਜ਼ ਪੈਣੇ ਸ਼ੁਰੂ ਹੋ ਗਏ ਨੇ ਸੋਸ਼ਲ ਮੀਡੀਆ ਤੇ ਵੀ।
ਹਾਂਜੀ,
ਅਪਕਮਿੰਗ ਪਲਾਨਸ ਕੀ ਨੇ ਤੁਹਾਡੇ ਹੁਣ?
ਅਪਕਮਿੰਗ ਭਾਜੀ ਮੇਰੇ ਬਹੁਤ ਸਾਰੇ ਗਾਣੇ ਰਿਲੀਜ਼ ਹੋਏ ਪਏ ਆ, ਕੁਛ ਵੀਡੀਓ ਰੈਡੀ ਵੀ ਆ, ਕੁਛ ਅਸੀਂ ਕਰ ਰਹੇ ਆ ਤੇ ਬਹੁਤ ਜਲਦੀ ਜਿਉਂ ਜਿਉਂ ਜਿੱਦਾਂ ਜਿੱਦਾਂ ਬਣੀ ਗਏ ਅਸੀਂ ਤੁਹਾਡੇ ਬਸ ਸਰੋਤਿਆਂ ਦੀ ਕਚਹਿਰੀ ਅਸੀਂ ਬਸ ਪੇਸ਼ ਕਰੀ ਜਾਣੇ ਅੱਗੋਂ।
ਜੀ ਜੀ।
ਬਸ ਉਹਨਾਂ ਦਾ ਕਿਹੜੇ ਤਰੀਕੇ ਨਾਲ ਉਹ ਸੁਣਦੇ ਆ ਜਾਂ ਉਹਨਾਂ ਦੀ ਕੀ ਸੋਚ ਆ ਉਹ ਤੇ ਹੁਣ ਬਾਅਦ 'ਚ ਹੀ ਪਤਾ। ਆਪਣੇ ਵੱਲੋਂ ਮੈਂ ਬਹੁਤ ਵਧੀਆ ਕੰਮ ਕੀਤਾ ਭਾਜੀ।
ਆਡੀਅੰਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਆਡੀਅੰਸ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਚੰਗਾ ਸੁਣੋ, ਚੰਗਾ ਖਾਓ, ਚੰਗਾ ਪੀਓ ਤੇ ਆਪਣੇ ਮਾਂ ਪਿਓ ਦੀ ਸੇਵਾ ਕਰੋ। ਇਹੀ ਕੁਛ ਆ ਦੁਨੀਆ ਦੇ, ਹੋਰ ਕੁਛ ਨਹੀਂ ਹੈਗਾ। ਜੇ ਆਪਾਂ ਮੰਨ ਲਓ ਕੁਛ ਕਰਦੇ ਵੀ ਆ ਭਾਜੀ, ਵੱਖਰਾ ਕੁਛ ਕਰਦੇ ਆ ਤੇ ਉਹ ਕੁਛ ਥੋੜ੍ਹੇ ਸਮੇਂ ਲਈ ਹੁੰਦਾ ਵਾ, ਪਰ ਉਹਦੇ ਚੋਂ ਨਿਕਲਣਾ ਚਾਹੀਦਾ ਸਾਨੂੰ।
ਹੂੰ ਹੂੰ।
ਉਸ ਪਰਮਾਤਮਾ ਦਾ ਓਟ ਆਸਰਾ ਲੈ ਕੇ ਜੋ ਵੀ ਕਰਨਾ ਉਹ ਕਰਨਾ ਚਾਹੀਦਾ ਜੀ।
ਸੋ ਇਹ ਸਨ ਮਨਪ੍ਰੀਤ ਸੰਧੂ ਹੋਣੇ, ਜਿਨ੍ਹਾਂ ਵੱਲੋਂ ਆਪਣੇ ਜੋ ਲੰਮਾ ਗੈਪ ਸੀਗਾ ਉਸ ਬਾਰੇ ਵੀ ਜਾਣਕਾਰੀ ਦਿੱਤੀ, ਕੁਝ ਆਪਣੇ ਨਿੱਜੀ ਪਲ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਦੱਸੇ ਗਏ। ਲੇਕਿਨ ਅਕਸਰ ਹੀ ਲੋਕ ਉਸ ਸਿੰਗਰ ਨੂੰ ਹਮੇਸ਼ਾ ਹੀ ਯਾਦ ਰੱਖਦੇ ਨੇ ਜਿਨ੍ਹਾਂ ਵੱਲੋਂ ਜਿਹੜੀ ਹੈ ਉਹ ਚੰਗੀ ਗਾਇਕੀ ਜਿਹੜੀ ਹੈ ਉਹ ਪੇਸ਼ ਕੀਤੀ ਗਈ ਹੋਵੇ।
ਆਹ ਬੜੀ ਵਧੀਆ ਹੋਈ ਜੁਆਇੰਟ ਆਹ ਗੱਲ।
ਇਸੇ ਤਰ੍ਹਾਂ ਹੀ ਮਨਪ੍ਰੀਤ ਸੰਧੂ ਹੋਣਾ ਦਾ ਵੀ ਨਵੇਂ ਗਾਣੇ ਜਿਹੜੇ, ਨਵੇਂ ਟਰੈਕ ਜਿਹੜੇ ਨੇ ਉਹ ਆ ਰਹੇ ਨੇ ਤੇ ਹੁਣ ਉਹਨਾਂ ਦਾ ਕਹਿਣਾ ਕਿ ਅਪਕਮਿੰਗ ਪਲਾਨਸ ਵੀ ਕਾਫੀ ਨੇ ਤੇ ਲੋਕ ਜਿਹੜੇ ਨੇ ਉਹ ਚੰਗੀ ਗਾਇਕੀ ਜਿਹੜੀ ਆ ਸੁਣੋ। ਤੇ ਲੋਕਾਂ ਦਾ ਵੀ ਉਹਨਾਂ ਦਾ ਕਹਿਣਾ ਕਿ ਬਹੁਤ ਲੋਕਾਂ ਨੂੰ ਆਪਣੇ ਮਾਪੇ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਜੋ ਕਿ ਉਹ ਆਪਣੇ ਮਾਪੇ ਦਾ ਸਹਾਰਾ ਬਣ ਸਕਣ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਗੈਰੀ ਸੰਧੂ ਦੇ ਨਾਲ ਉਹਨਾਂ ਦਾ ਇਨਸੀਡੈਂਟ ਹੋਇਆ ਉਸ ਨੂੰ ਉਹ ਭੁੱਲ ਚੁੱਕੇ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਮਾਂ ਰਿਹਾ ਜਾਂ ਪਰਮਾਤਮਾ ਨੇ ਚਾਹਿਆ ਤਾਂ ਉਹ ਇੱਕ ਵਾਰ ਫਿਰ ਤੋਂ ਦੁਬਾਰਾ ਇਕੱਠੇ ਜ਼ਰੂਰ ਹੋਣਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।